ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿਹੜੇ ਹਾਲਾਤ ਸਾਹਮਣੇ ਆਏ ਨੇ, ਉਹ ਇੱਕ ਮਨ ਨੂੰ ਝੰਜੋੜਨ ਵਾਲੇ ਹੈਗੇ ਆ। ਇਸ ਘਰ ਦੇ ਜਿਹੜੇ ਮੈਂਬਰ ਹੈਗੇ ਆ, ਉਹ ਉਹਨਾਂ ਨੇ ਘਰ ਦੀ ਛੱਤ ਉੱਤੇ ਪਨਾਹ ਲਈ ਹੋਈ ਹੈ, ਛੱਤ ਦੇ ਉੱਤੇ ਬੈਠੇ ਹੋਏ ਨੇ, ਆਪਣਾ ਸਾਰਾ ਸਮਾਨ ਛੱਤ ਉੱਤੇ ਰੱਖ ਕੇ ਢੱਕਿਆ ਹੋਇਆ ਔਰ ਛੋਟੀ ਤਰਪਾਲ ਪਾ ਕੇ ਦਿਨ ਕੱਟਦੇ ਪਏ ਔਰ ਆਏ ਗਏ ਨੂੰ ਚਾਹ ਪਿਆਉਣੀ ਹੈ।
ਤੜਕੇ ਹਾਂਜੀ, ਉਹ ਤੜਕੇ ਦੁੱਧ ਦੇ ਗਏ ਸੀ ਦੋ ਤਿੰਨ ਥੱਲੇ, ਤੇ ਉਹ ਫਿਰ ਜਿਹੜਾ ਆਉਂਦਾ ਉਹਨੂੰ ਹੀ ਪੁੱਛ ਲਈਦੀ ਆ।
ਹੂੰ ਹੂੰ ਹੂੰ
ਡਰਦੇ ਨਹੀਂ ਸਮਝਦੇ ਵੀ ਪਾਣੀ ਪਤਾ ਨਹੀਂ ਕਿਹੜੇ ਵੇਲੇ ਚੜ ਜਾਣਾ, ਕਿਹੜੇ ਵੇਲੇ ਸੱਪ ਵੀ ਮੰਜੀਆਂ ਤੇ ਚੜ ਜਾਂਦੇ ਨੇ। ਡਰਦੇ ਨਹੀਂ ਥੱਲੇ ਅਸੀਂ ਸੌਂਦੇ, ਬਹੁਤ ਸਾਨੂੰ ਤਕਲੀਫ ਆ। ਜਿਉਂ ਪਾਣੀ ਲੱਗਾ ਚੰਨ ਬੜੀ ਬੜੀ ਦੂਰੋਂ ਅਫਸਰ ਆਉਂਦੇ ਰਹੇ ਨੇ, ਜੋ ਵੀ ਅਫਸਰ ਆ ਮੁਲਾਜ਼ਮ ਸਾਡੇ ਘਰੋਂ ਰੋਟੀ ਵੀ ਚਾਹ ਵੀ ਸਾਡੇ ਘਰੋਂ ਉੱਥੋਂ ਖਾ ਕੇ ਜਾਂਦੇ ਰਹੇ।
ਪਿਛਲੇ ਕਰੀਬ ਤੀਹ ਦਿਨਾਂ ਤੋਂ ਹੜ੍ਹਾਂ ਦੇ ਹਾਲਾਤਾਂ ਦਾ ਤੁਹਾਨੂੰ ਅਸੀਂ ਸਿੱਧਾ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਔਰ ਅੱਜ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿਹੜੇ ਹਾਲਾਤ ਸਾਹਮਣੇ ਆਏ ਨੇ, ਉਹ ਇੱਕ ਮਨ ਨੂੰ ਝੰਜੋੜਨ ਵਾਲੇ ਹੈਗੇ ਆ। ਔਰ ਤੁਹਾਨੂੰ ਪਿੱਛੇ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਘਰ ਦੇ ਚਾਰ ਚਫੇਰੇ ਪਾਣੀ ਔਰ ਅਸੀਂ ਘਰ ਦੀ ਛੱਤ ਤੇ ਖੜੇ ਹਾਂ, ਘਰ ਦੀ ਛੱਤ ਤੇ ਖੜੇ ਹਾਂ ਔਰ ਇਸ ਘਰ ਦੇ ਜਿਹੜੇ ਮੈਂਬਰ ਹੈਗੇ ਆ, ਉਹ ਉਹਨਾਂ ਨੇ ਘਰ ਦੀ ਛੱਤ ਉੱਤੇ ਪਨਾਹ ਲਈ ਹੋਈ ਹੈ, ਛੱਤ ਦੇ ਉੱਤੇ ਬੈਠੇ ਹੋਏ ਨੇ, ਆਪਣਾ ਸਾਰਾ ਸਮਾਨ ਛੱਤ ਉੱਤੇ ਰੱਖ ਕੇ ਢੱਕਿਆ ਹੋਇਆ ਔਰ ਛੋਟੀ ਤਰਪਾਲ ਪਾ ਕੇ ਦਿਨ ਕੱਟਦੇ ਪਏ ਔਰ ਇੱਥੋਂ ਤੱਕ ਕਿ ਆਪਦਾ ਰਾਸ਼ਨ ਉੱਤੇ ਰੱਖਿਆ ਹੋਇਆ ਔਰ ਛੋਟੀ ਜਿਹੀ ਰਸੋਈ, ਆਪਦਾ ਗੈਸ ਚੁੱਲ੍ਹਾ ਉੱਤੇ ਰੱਖਿਆ ਹੋਇਆ ਕਿ ਤਾਂ ਕਿ ਉਹ ਆਪਦਾ ਅਹ, ਖਾਣ ਦੇ ਢਿੱਡ ਭਰਨ ਲਈ ਕੁਛ ਨਾ ਕੁਛ ਬਣਾ ਸਕਣ। ਉਸ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਚੁੱਲ੍ਹਾ ਪਿਆ ਹੋਇਆ ਔਰ ਇੱਕ ਅਹ, ਰੋਟੀਆਂ ਵਾਲਾ ਡੱਬਾ ਜਿਹਦੇ ਵਿੱਚ ਅਹ, ਰੋਟੀਆਂ ਵੀ ਪਈਆਂ ਹੋਈਆਂ ਔਰ ਇਸ ਪਰਿਵਾਰ ਦਾ ਘਰ ਪਾਣੀ ਵਿੱਚ ਡੁੱਬਿਆ ਹੋਇਆ, ਫਸਲ ਵੀ ਬਰਬਾਦ ਹੋ ਰਹੀ ਹੋ ਗਈ ਔਰ ਵੱਡੇ ਦਿਲ ਇੰਨੇ ਕਿ ਜਿਸ ਤਰ੍ਹਾਂ ਹੀ ਅਸੀਂ ਘਰ ਦੇ ਵਿੱਚ ਖਬਰ ਕਰਨ ਆਏ ਹਾਂ ਤਾਂ ਪਰਿਵਾਰ ਵੱਲੋਂ ਸਭ ਤੋਂ ਪਹਿਲਾਂ ਚਾਹ ਪੁੱਛੀ ਗਈ, ਪਾਣੀ ਪੁੱਛਿਆ ਗਿਆ ਔਰ, ਔਰ ਰੋਟੀ ਦਾ ਕਿਹਾ ਗਿਆ ਕਿ ਪੁੱਤ ਰੋਟੀ ਖਾ ਲਓ। ਔਰ ਇਹ ਗੱਲਾਂ ਸੁਣ ਕੇ ਸਾਡੇ ਮਨ ਜਿਹੜੇ ਹੈਗੇ ਆ ਬਹੁਤ ਹੀ ਝੰਜੋੜੇ ਗਏ। ਤਾਂ ਦੇਖਿਆ ਗਿਆ ਕਿ ਪੰਜਾਬੀ ਐਡੇ ਵੱਡੇ ਦਿਲ, ਫਸਲ ਬਰਬਾਦ ਹੋ ਗਈ, ਘਰ ਡਿੱਗਣ ਕਿਨਾਰੇ ਆ, ਫੇਰ ਵੀ ਕੋਈ ਸ਼ਿਕਵਾ ਨਹੀਂ, ਮਹਿਮਾਨ ਨਵਾਜ਼ੀ ਅੱਜ ਵੀ ਹੈਗੀ ਆ। ਔਰ ਸਾਡੇ ਨਾਲ ਛੋਟਾ ਜਿਹਾ ਅਹ, ਬੱਚਾ ਹੈਗਾ। ਬੇਟਾ, ਜਦੋਂ ਅਸੀਂ ਆਏ ਆ ਤੁਸੀਂ ਸਾਨੂੰ ਸਭ ਤੋਂ ਪਹਿਲਾਂ ਚਾਹ ਪੁੱਛੀ, ਰੋਟੀ ਪੁੱਛੀ, ਤੁਹਾਡਾ ਤਾਂ ਆਪਦਾ ਸਾਰਾ ਕੁਝ ਖਰਾਬ ਹੋਇਆ ਪਿਆ, ਫਸਲ ਡੁੱਬੀ, ਇੰਨਾ ਨੁਕਸਾਨ ਹੋ ਗਿਆ, ਐਡਾ ਵੱਡਾ ਦਿਲ ਕਿਵੇਂ?
ਹਾਂਜੀ। ਉਹ ਕੋਈ ਨਹੀਂ, ਜਿੱਥੇ ਜੱਜੇ ਖਵਾਈ ਜਾਂਦੇ ਉੱਥੇ ਅਸੀਂ ਖਵਾ ਦਾਂਗੇ।
ਅੱਛਾ ਜੀ, ਤਾਂ ਪੁੱਤ ਨੁਕਸਾਨ ਤਾਂ ਬਹੁਤ ਹੋਇਆ।
ਉਹ ਫਿਰ ਸਾਰਿਆਂ ਦੇ ਨਾਲ ਹੀ ਆ, ਸਾਰਿਆਂ ਦੇ ਨਾਲ ਹੋਇਆ ਸ- ਨੁਕਸਾਨ।
ਹੂੰ ਤਾਂ ਫਿਰ ਅਹ, ਚਾਹ ਪਾਣੀ ਪੁੱਛਣ ਦੀ ਜਿਹੜੀ ਆਪਣੇ ਵਿੱਚ ਰਵਾਇਤ ਹੈਗੀ, ਰੀਤ ਹੈਗੀ ਹੈ, ਉਹ ਪੂਰੀ ਕਾਇਮ ਰੱਖਣੀ ਹੈ।
ਹਾਂਜੀ, ਉਹ ਤੜਕੇ ਹਾਂਜੀ, ਉਹ ਤੜਕੇ ਦੁੱਧ ਦੇ ਗਏ ਸੀ ਦੋ ਤਿੰਨ ਥੱਲੇ, ਤੇ ਉਹ ਫਿਰ ਜਿਹੜਾ ਆਉਂਦਾ ਉਹਨੂੰ ਹੀ ਪੁੱਛ ਲਈਦੀ ਆ।
ਆਏ ਗਏ ਨੂੰ ਚਾਹ ਪਿਆਉਣੀ ਹੈ। ਹੂੰ ਹੂੰ ਹੂੰ
ਉਹਨੇ ਹੀ ਖਰਾਬ ਹੀ ਹੋ ਜਾਣਾ ਦੁੱਧ ਤੇ
ਜਿਹੜਾ ਅਹ, ਲੋਕ ਰਾਸ਼ਨ ਦੇਣ ਆਉਂਦੇ ਆ, ਤੁਸੀਂ ਉਹਨਾਂ ਨੂੰ ਵੀ ਚਾਹ ਪਾਣੀ ਪੁੱਛਦੇ ਹੋ?
ਹਾਂਜੀ, ਸਾਰੇ ਇੱਕ ਨੂੰ ਜਿਹੜਾ ਆਉਂਦਾ ਉਹਨੂੰ ਹੀ ਪੁੱਛ ਲਈਦੀ।
ਘਰ ਦੇ ਇੱਕ ਬਜ਼ੁਰਗ ਵੀ ਇੱਥੇ ਹੈਗੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਜ਼ੁਰਗ, ਛੱਤ ਦੇ ਉੱਪਰ ਸਾਰਾ ਸਮਾਨ ਰੱਖਿਆ ਹੋਇਆ ਆ, ਅਹ, ਥੱਲੇ ਤੁਸੀਂ ਨਹੀਂ ਸੌਂਦੇ, ਕੀ ਕਾਰਨ ਹੈ?
ਕਾਰਨ ਜੀ ਡਰਦੇ ਨਹੀਂ ਸੌਂਦੇ, ਡਰਦੇ ਨਹੀਂ ਸੌਂਦੇ ਵੀ ਪਾਣੀ ਪਤਾ ਨਹੀਂ ਕਿਹੜੇ ਵੇਲੇ ਚੜ ਜਾਣਾ, ਕਿਹੜੇ ਵੇਲੇ ਸੱਪ ਵੀ ਮੰਜੀਆਂ ਤੇ ਚੜ ਜਾਂਦੇ ਨੇ, ਡਰਦੇ ਨਹੀਂ ਥੱਲੇ ਅਸੀਂ ਸੌਂਦੇ।
ਹੂੰ।
ਬਹੁਤ ਸਾਨੂੰ ਤਕਲੀਫ ਆ।
ਜਿਸ ਤਰ੍ਹਾਂ ਮੀਡੀਆ ਦੀ ਟੀਮ ਤੁਹਾਡੇ ਘਰ ਦੇ ਅੰਦਰ ਦਾਖਲ ਹੋਈ, ਸਭ ਤੋਂ ਪਹਿਲਾਂ ਤੁਹਾਡੇ ਵੱਲੋਂ ਚਾਹ ਪਾਣੀ ਦੀ ਪੁੱਛਿਆ ਗਿਆ।
ਇੱਥੋਂ ਸਾਡੇ ਘਰੋਂ ਜਿਉਂ ਪਾਣੀ ਲੱਗਾ ਚੰਨ ਬੜੀ ਬੜੀ ਦੂਰੋਂ ਅਫਸਰ ਆਉਂਦੇ ਰਹੇ ਨੇ। ਜੋ ਵੀ ਅਫਸਰ ਆ ਮੁਲਾਜ਼ਮ ਸਾਡੇ ਘਰੋਂ ਰੋਟੀ ਵੀ ਚਾਹ ਵੀ ਸਾਡੇ ਘਰੋਂ ਉੱਥੋਂ ਖਾ ਕੇ ਜਾਂਦੇ ਰਹੇ।
ਤੁਹਾਡਾ ਤਾਂ ਸਾਰਾ ਕੁਝ ਡੁੱਬ ਗਿਆ, ਬਰਬਾਦ ਹੋ ਗਿਆ, ਤੇ ਫਿਰ ਵੀ ਦਿਲ ਵੱਡੇ।
ਹਾਂਜੀ ਹਾਂਜੀ। ਫਿਰ ਵੀ ਅਸੀਂ ਹਰ ਇੱਕ ਅਫਸਰ ਨੂੰ, ਐਸਐਚਓ ਕੀ, ਡੀਸੀ ਕੀ, ਸਾਰੇ ਮਤਲਬ ਜਿੰਨੇ ਮੁਲਾਜ਼ਮ ਤੇ ਇੱਥੇ ਆਉਂਦੇ ਰਹੇ, ਸਾਰਿਆਂ ਨੂੰ ਚਾਹ ਪਾਣੀ ਰੋਟੀ ਤੋਂ ਬਿਨਾਂ ਨਹੀਂ ਜਾਣ ਦਿੰਦੇ ਰਹੇ।
ਆਪ ਤਾਂ ਤੁਸੀਂ ਛੱਤ ਤੇ ਤਰਪਾਲਾਂ ਪਾ ਕੇ ਰਹਿੰਦੇ ਹੋ ਤੇ ਲੋਕਾਂ ਦੀ ਸੇਵਾ ਫਿਰ ਵੀ।
ਉਹ ਲੋਕਾਂ ਦੀ ਸੇਵਾ ਕਰਦੇ ਰਹੇ, ਲੋਕ ਬਹੁਤ ਸੇਵਾ ਕੀਤੀ, ਦੁੱਧ ਵੀ ਪਿਆਉਂਦੇ ਰਹੇ ਅਸੀਂ ਲੋਕਾਂ ਨੂੰ ਬਹੁਤ।
ਜੀ ਬਿਲਕੁਲ, ਇਹ ਆ ਸਾਡਾ ਪੰਜਾਬ, ਇਹ ਸਾਡੇ ਪੰਜਾਬ ਦੀਆਂ ਤਸਵੀਰਾਂ, ਸਾਡੇ ਪੰਜਾਬ ਦੇ ਲੋਕਾਂ ਦੇ ਦਿਲ ਵੱਡੇ, ਇਹ ਸਾਡੇ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਪੀਰ ਪੈਗੰਬਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਹੈ, ਜਿਨ੍ਹਾਂ ਦੇ ਐਡੇ ਵੱਡੇ ਨੁਕਸਾਨ ਹੋਣ ਤੋਂ ਬਾਅਦ ਵੀ ਦਿਲ ਵੱਡੇ ਨੇ। Nirpakh Post ਲਈ firozpur ਤੋਂ ਹਰਜੀਤ ਸਿੰਘ।